ਪਹਿਲਾਂ ਤਾਂ Goat Star ਚੈਨਲ ਦੇਖਣ ਵਾਲੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ ਆਏ ਆ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ ਜੀ?
ਸਾਡਾ ਪਿੰਡ ਜਰਗਾ ਜੀ, ਪਿੰਡ ਜਰਗ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਹੈ ਜੀ।
ਲੱਗਦਾ ਹੈ।
ਮੇਲਾ ਲੱਗਦਾ ਨਾ ਜਰਗ ਦਾ?
ਜਰਗ ਦਾ ਮੇਲਾ ਮਸ਼ਹੂਰ ਆ ਜੀ ਪੰਜਾਬ ਦੇ ਵਿੱਚ, ਅਤੇ ਉੱਥੇ ਦਾ ਹੀ ਸਾਡਾ ਵੀਰ ਪਿੰਕਾ ਮੰਡੇਰ।
ਹਾਂਜੀ, ਠੀਕ ਹੈ ਜੀ। ਪਿੰਕਾ ਜਰਗ।
ਹਾਂਜੀ, ਅਤੇ ਸਾਡੇ ਵੱਡੇ ਭਾਈ ਸਾਹਿਬ ਜਸਪ੍ਰੀਤ ਸਿੰਘ ਜੀ ਜੱਸੀ ਕੈਨੇਡਾ, ਪਿੰਡ ਜਰਗਾ ਜੀ, ਇਹਨਾਂ ਨੇ ਮੰਡੇਰ ਫਾਰਮ ਬਣਾਇਆ ਜੀ ਜਰਗ ਦੇ ਵਿੱਚ, ਅਤੇ ਇਹਨਾਂ ਨੂੰ ਸਾਡੇ ਬਹੁਤ ਹੀ ਪਿਆਰੇ ਖਾਨ ਸਾਹਿਬ ਅਤੇ ਜਸਵੀਰ ਸਿੰਘ ਜੀ ਸੀਰਾ ਪੰਜ ਸਾਹਿਬ ਅਤੇ ਸਾਡਾ ਵੀਰ ਪੱਪਾ ਜੀ ਜਰਗ ਸਾਹਿਬ, ਬਹੁਤ ਵਧੀਆ ਖਰੀਦਦਾਰੀ ਹੋਈ ਹੈ ਜੀ ਸਾਡੀ ਪੂਰੇ ਮੰਡੀ 'ਚ, ਵਧੀਆ ਪਸ਼ੂ ਲੈ ਕੇ ਦਿੱਤੇ ਨੇ ਖਾਨ ਸਾਹਿਬ ਨੇ ਜੀ ਸਾਨੂੰ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਠੀਕ ਹਾਂਜੀ। ਖਾਨ ਸਾਹਿਬ, ਕਿਵੇਂ ਮਾਹੌਲ ਆਈ ਮੰਡੀ ਦਾ ਅੱਜ?
ਮਾਹੌਲ ਠੀਕ ਹੈ ਜੀ, ਬਹੁਤ।
ਜਿਵੇਂ ਪਹਿਲੇ ਦਿਨ ਦੀ ਮੰਡੀ ਸੀ ਆਪਣੀ।
ਅੱਜ ਪਹਿਲੇ ਦਿਨ ਆ ਜੀ ਮੰਡੀ ਦਾ, ਤੇ ਜਿਵੇਂ ਪਹਿਲਾ ਦਿਨ ਆ ਨਾ, ਬਹੁਤ ਮਾਲ ਆਇਆ ਜੀ, ਸੌਦੇ ਵੀ ਬਹੁਤ ਹੋਏ।
ਹਾਂਜੀ, ਇਹ ਠੀਕ ਹੈ ਜੀ। ਜੇ ਮੌੜ ਦੀ ਮੰਡੀ ਅੱਜ ਪਹਿਲੇ ਦਿਨ ਹੈ, ਹਰ ਵੀਰਵਾਰ ਲੱਗੂਗੀ ਜੀ?
ਹਰ ਵੀਰਵਾਰ ਇਹ ਕਹਿੰਦੇ ਜੀ ਇੱਥੇ ਹੀ ਲਾਇਆ ਕਰ।
ਠੀਕ ਹੈ ਜੀ। ਤੇ ਬਾਈ ਬਾਈ ਜੀ, ਕਿਵੇਂ ਲੱਗਿਆ ਜੀ ਆਪਣੇ ਮਾਲ ਦਵਾਈ ਖਾਨ ਸਾਹਿਬ ਨੇ ਜੀ?
ਹਾਂਜੀ
ਬਹੁਤ ਵਧੀਆ ਲੱਗਿਆ ਜੀ। ਆਪਣੇ ਪਹਿਲੇ ਨੰਬਰ ਤੇ ਤਾਂ ਆਪਣੇ ਵਾਂਗੂ ਇਹਨਾਂ ਨੇ ਸਾਡੇ ਨਾਲ ਵਰਤਿਆ ਜੀ।
ਠੀਕ ਹੈ ਜੀ।
ਅਸੀਂ ਇਹਨਾਂ ਨੂੰ ਅਕਸਰ ਤੁਹਾਡੇ ਚੈਨਲ ਤੇ ਦੇਖਦੇ ਰਹਿੰਦੇ ਸੀਗੇ, ਅੱਜ ਪਹਿਲੀ ਵਾਰ ਇਹਨਾਂ ਦੇ ਦੀਦਾਰ ਹੋਏ ਨੇ, ਮਿਲੇ ਨੇ ਇੱਥੇ ਮੰਡੀ 'ਚ।
ਠੀਕ ਹੈ ਜੀ। ਠੀਕ ਹੈ ਜੀ।
ਸਾਨੂੰ ਬਹੁਤ ਪਿਆਰ ਦਿੱਤਾ ਜੀ ਇਹਨਾਂ ਨੇ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਕਿਉਂਕਿ ਅਸੀਂ ਇੱਕ ਨਵਾਂ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ ਜੀ।
ਨਵੇਂ ਕੰਮ ਦੇ ਵਿੱਚ ਸਾਡੀ ਸ਼ੁਰੂਆਤ ਇਹਨਾਂ ਨੇ ਬਹੁਤ ਵਧੀਆ ਕਰਾਈ ਹੈ। ਹੁਣ ਅਸੀਂ ਹੋਰ ਭਰਾਵਾਂ ਨੂੰ ਵੀ ਕਹਾਂਗੇ ਵੀ ਮੰਡੀਆਂ ਦੇ ਵਿੱਚ ਖਾਨ ਸਾਹਿਬ ਨੂੰ ਜਾ ਕੇ ਮਿਲਿਆ ਕਰੋ, ਨਵੇਂ ਬੰਦਿਆਂ ਨੂੰ ਵੀ ਉਹਨਾਂ ਨੂੰ ਦੱਸੋ ਵੀ ਆਪਣਾ ਬਜਟ ਕੀ ਹੈ।
ਠੀਕ ਹੈ ਜੀ।
ਠੀਕ ਆ ਜੀ। ਬਹੁਤ ਸਾਫ਼ ਸੁਥਰੇ ਇਹਨਾਂ ਨੇ ਪਸ਼ੂ, ਪੱਠਾਂ, ਬੱਕਰੀਆਂ ਅਤੇ ਬੱਚੇ ਸਾਨੂੰ ਲੈ ਕੇ ਦਿੱਤੇ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦਰਸ਼ਕਾਂ ਨੂੰ ਤੁਹਾਡੇ ਚੈਨਲ ਰਾਹੀਂ ਦੱਸਦੇ ਹਾਂ ਵੀਰ ਜੀ ਵੀ ਜਰਗ ਦੇ ਮੇਲੇ ਨੂੰ ਵੀ ਅਸੀਂ ਵਧੀਆ ਪ੍ਰਬੰਧ ਕਰਾਂਗੇ ਅਤੇ ਸਾਡੇ ਬੱਕਰੀ ਪਾਲਕ ਭਰਾਵਾਂ ਨੂੰ ਉਹ ਫਾਰਮ ਵੀ ਦਿਖਾਵਾਂਗੇ ਅਤੇ ਹੋ ਸਕੇ ਉਹ ਫਾਰਮ ਦੇ ਲਵੀ ਅਸੀਂ ਮੰਡੀ ਲਵਾਈਏ, ਜਿਵੇਂ ਜੇ ਉੱਥੇ ਨਾ ਵੀ ਲਵਾ ਸਕੇ, ਜਿੱਥੇ ਮੰਡੀ ਲੱਗਦੀ ਹੈ ਉੱਥੇ ਵਧੀਆ ਪ੍ਰਬੰਧ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਜਰਗ ਦਾ ਮੇਲਾ ਲੱਗਦਾ ਕਿਹੜੇ ਦਿਨ ਇਹ ਟਾਈਮ 'ਤੇ ਜੀ ਆਪਣਾ?
ਧੰਨਵਾਦ। ਜਰਗ ਦਾ ਮੇਲਾ ਜੀ ਆਪਣੇ ਕਹਿ ਲਓ ਤੁਸੀਂ ਚੇਤ ਦੇ ਮੇਲੇ ਭਰਦੇ ਹੁੰਦੇ ਨੇ ਜਰਗ ਦੇ ਜੀ, ਮਾਰਚ ਦੇ ਵਿੱਚ ਮੇਲੇ ਲੱਗਦੇ ਨੇ।
ਹਾਂਜੀ।
ਉਸ ਮੇਲੇ ਦੇ ਲਗਭਗ ਸਾਰੇ ਜਾਣਦੇ ਨੇ ਜਿਹੜੇ ਦਰਸ਼ਕ ਦੇਖਣਗੇ।
ਠੀਕ ਹੈ ਜੀ।
ਅਸੀਂ ਉਸ ਦਰਬਾਰ ਦੇ ਬਾਬਾ ਫਰੀਦ ਜੀ ਦੇ ਸੇਵਾਦਾਰ ਵੀ ਹਾਂ ਅਤੇ ਜਸਵੀਰ ਸਿੰਘ ਜੀ ਧਾਲੀਵਾਲ ਇਹ ਮਾਤਾ ਮਦਾਨਣ ਮਸਾਣੀ ਮੰਦਿਰ ਦੇ ਖਜ਼ਾਨਚੀ ਵੀ ਨੇ ਔਰ ਦਰਬਾਰ ਦੇ ਸੇਵਾਦਾਰ ਵੀ ਹਾਂ। ਅਤੇ ਸਾਰੀਆਂ ਸੰਗਤਾਂ ਨੂੰ ਅਤੇ ਬੱਕਰੀਆਂ ਵਾਲੇ ਭਰਾਵਾਂ ਨੂੰ ਅਸੀਂ ਕਹਾਂਗੇ ਵੀ ਮੇਰਾ ਨੰਬਰ ਆ ਪਚਾਸੀ ਚਾਰ ਸੌ ਉਣੰਜਾ ਇਕੱਤੀ ਦੋ ਸੌ ਸੈਂਤੀ, ਜੇ ਕਿਸੇ ਨੇ ਵੀ ਕੋਈ ਮੇਲੇ ਦੀ ਜਾਣਕਾਰੀ ਲੈਣੀ ਹੋਵੇ ਇਹ ਨੰਬਰ ਤੇ ਸੰਪਰਕ ਕਰ ਲੈਣ।
ਠੀਕ ਹੈ ਜੀ। ਲਓ ਬਾਈ ਜੀ, ਜੇ ਕਿਸੇ ਬਾਈ ਨੇ ਮੇਲੇ ਦੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਖਾਨ ਸਾਹਿਬ, ਇੱਕ ਵਾਰੀ ਤੁਸੀਂ ਆਪਣਾ ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈ ਜੀ ਨੱਬੇ ਪੰਜ ਸੌ ਛਿਆਹਠ ਸੋਲਾਂ ਨੌ ਸੌ ਗਿਆਰਾਂ ਜੀ, ਨੱਬੇ ਪੰਜ ਸੌ ਛਿਆਹਠ ਸੋਲਾਂ ਨੌ ਸੌ ਗਿਆਰਾਂ ਜੀ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਕਿਸੇ ਵੀ ਮੇਰੇ ਵੀਰ ਨੇ ਘੋੜੀਆਂ ਦੀ ਮੰਡੀ ਤੋਂ ਘੋੜੀਆਂ ਲੈਣੀਆਂ, ਗਾਈਆਂ ਮੱਝਾਂ ਦੀ ਮੰਡੀ ਤੋਂ ਗਾਈਆਂ ਮੱਝਾਂ ਲੈਣੀਆਂ, ਬੱਕਰੀਆਂ ਵਾਲੀ ਮੰਡੀ ਤੋਂ ਬੱਕਰੀਆਂ ਲੈਣੀਆਂ, ਆਪਾਂ ਸੇਵਾ 'ਚ ਹਾਜ਼ਰ ਹਾਂ ਜੀ।
ਠੀਕ ਹੈ। ਲਓ ਬਾਈ ਜੀ, ਕਿਸੇ ਨੇ ਵੀ ਕੋਈ ਪਸ਼ੂ ਲੈਣਾ ਹੋਵੇ ਤਾਂ ਖਾਨ ਸਾਹਿਬ ਨਾਲ ਗੱਲ ਕਰ ਸਕਦੇ ਹੋ। ਬਾਈ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਧੰਨਵਾਦ ਬਾਈ ਜੀ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।